ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ ਚੈਨਲ ਵਿੱਚ। ਅੱਜ ਦੀ ਸਾਡੇ ਵੀਡੀਓ ਦਾ ਟੌਪਿਕ ਹੈ ਤੁਲਨਾ। ਕਿ ਸਾਨੂੰ ਤੁਲਨਾ ਕਰਨੀ ਚਾਹੀਦੀ ਹੈ, ਕਿਸ ਨਾਲ ਕਰਨੀ ਚਾਹੀਦੀ ਹੈ, ਅਸੀਂ ਜਾਣਾਂਗੇ ਇਸ ਵੀਡੀਓ ਦੇ ਵਿੱਚ। ਸਾਨੂੰ ਆਪਣੇ ਆਪ ਦੀ ਤੁਲਨਾ ਹੋਰ ਕਿਸੇ ਨਾਲ ਨਹੀਂ ਕਰਨੀ ਚਾਹੀਦੀ। ਤੁਲਨਾ ਕਰਨੀ ਹੈ ਤਾਂ ਆਪਣੇ ਆਪ ਨਾਲ ਕਰੋ। ਇਸ ਨਾਲ ਸਾਨੂੰ ਪਤਾ ਲੱਗੂਗਾ ਕਿ ਅਸੀਂ ਕਿੰਨੇ ਕੁ ਕਾਬਿਲ ਹਾਂ। ਜਦੋਂ ਅਸੀਂ ਆਪਣੇ ਆਪ ਨਾਲ ਤੁਲਨਾ ਕਰਦੇ ਹਾਂ, ਸਾਨੂੰ ਬਹੁਤ ਕੁਝ ਵੇਖਣ ਨੂੰ ਮਿਲਦਾ ਹੈ। ਜਿਵੇਂ ਕੋਈ ਵਿਦਿਆਰਥੀ ਦੂਜਿਆਂ ਨੂੰ ਛੱਡ ਕੇ ਆਪਣੇ ਆਪ ਨਾਲ ਤੁਲਨਾ ਕਰੇ ਤਾਂ ਉਸ ਨੂੰ ਬਹੁਤ ਵਧੀਆ ਨਤੀਜਾ ਮਿਲੇਗਾ। ਉਹ ਕਿਵੇਂ? ਆਓ ਸਮਝੀਏ ਇੱਕ ਛੋਟੀ ਜਿਹੀ ਕਹਾਣੀ ਦੇ ਜ਼ਰੀਏ। ਜਿਵੇਂ ਇੱਕ ਵਿਦਿਆਰਥੀ ਜਿਸ ਦਾ ਨਾਂ ਰਾਮੂ ਸੀ, ਉਹ ਇੱਕ ਐਵਰੇਜ ਯਾਨੀ ਨਾ ਨਲਾਇਕ ਨਾ ਬਹੁਤਾ ਹੁਸ਼ਿਆਰ। ਉਸ ਦੇ ਮੈਥ ਵਿੱਚੋਂ ਬਹੁਤ ਘੱਟ ਨੰਬਰ ਆ ਰਹੇ ਸੀ। ਉਹ ਅਕਸਰ ਦੂਜਿਆਂ ਨਾਲ ਆਪਣੀ ਤੁਲਨਾ ਕਰਦਾ ਸੀ ਤੇ ਕਹਿੰਦਾ ਸੀ ਉਹਦੇ ਕਿੰਨੇ ਵਧੀਆ ਨੰਬਰ ਆਏ ਹਨ। ਇੱਕ ਦਿਨ ਉਸ ਨੂੰ ਇੱਕ ਸੱਜਣ ਵਿਅਕਤੀ ਵਿਖਿਆ ਤੇ ਉਸਨੇ ਦੱਸਿਆ ਉਸਨੂੰ ਕਿ ਤੁਲਨਾ ਆਪਣੇ ਆਪ ਨਾਲ ਕਰਕੇ ਵੇਖ। ਰਾਮੂ ਨੇ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਉਸ ਨੂੰ ਵਿਅਕਤੀ ਦੀ ਗੱਲ ਕੁਝ ਸਮਝ ਨਹੀਂ ਆਈ। ਉਸ ਵਿਅਕਤੀ ਨੇ ਕਿਹਾ, ਤੇਰੇ ਸਭ ਤੋਂ ਘੱਟ ਕਿਸ ਵਿਸ਼ੇ ਵਿੱਚ ਨੰਬਰ ਆਉਂਦੇ ਹਨ? ਰਾਮੂ ਨੇ ਕਿਹਾ, ਮੈਥ ਵਿੱਚੋਂ। ਵਿਅਕਤੀ ਨੇ ਕਿਹਾ, ਤੂੰ ਆਪਣੇ ਪਿਛਲੇ ਇਮਤਿਹਾਨ ਦੇ ਨੰਬਰ ਵੇਖ ਕੇ ਸੋਚ, ਤੂੰ ਕਿੱਥੇ ਗਲਤੀ ਕੀਤੀ ਸੀ ਤੇ ਕਾਪੀ ਤੋਂ ਵੇਖ ਤੂੰ ਜੋੜ ਘਟਾਓ ਵਿੱਚ ਕਿਤੇ ਗਲਤੀ ਤੇ ਨਹੀਂ ਕੀਤੀ। ਸਭ ਤੋਂ ਜ਼ਰੂਰੀ ਗੱਲ, ਕਾਪੀ ਤੇ ਸਾਰੇ ਸਮ ਸਹੀ ਹੋਣੇ ਚਾਹੀਦੇ ਹਨ ਤੇ ਤੈਨੂੰ ਉਹਨਾਂ ਨੂੰ ਕੱਢ ਕੇ ਵੇਖਣਾ ਹੋਵੇਗਾ। ਰਾਮੂ ਨੇ ਕਿਹਾ, ਮੈਂ ਕੱਢ ਕੇ ਨਹੀਂ ਸਗੋਂ ਸੰਮਾਂ ਨੂੰ ਪੜ੍ਹਦਾ ਹਾਂ। ਉਹ ਵਿਅਕਤੀ ਮੁਸਕਰਾਉਂਦਾ ਹੋਇਆ ਰਾਮੂ ਨੂੰ ਕਿਹਾ, ਮੈਥ ਇੱਕ ਅਜਿਹਾ ਵਿਸ਼ਾ ਹੈ ਜਿਸ ਨੂੰ ਪੜ੍ਹਿਆ ਨਹੀਂ ਜਾ ਸਕਦਾ, ਨਾ ਉਸ ਨੂੰ ਯਾਦ ਕੀਤਾ ਜਾ ਸਕਦਾ ਹੈ। ਤਾਂ ਸਾਨੂੰ ਉਸ ਨੂੰ ਕੱਢ ਕੇ ਹੀ ਵੇਖਣਾ ਚਾਹੀਦਾ ਹੈ। ਅੰਤ ਵਿੱਚ ਉਸ ਨੇ ਰਾਮੂ ਨੂੰ ਸਲਾਹ ਦਿੱਤੀ ਕਿ ਤੂੰ ਆਪਣੇ ਆਪ ਨਾਲ ਤੁਲਨਾ ਕਰਕੇ ਵੇਖ ਤੇ ਤੂੰ। ਅੰਤ ਵਿੱਚ ਉਸ ਵਿਅਕਤੀ ਨੇ ਰਾਮੂ ਨੂੰ ਸਲਾਹ ਦਿੱਤੀ ਕਿ ਤੂੰ ਆਪਣੇ ਆਪ ਨਾਲ ਤੁਲਨਾ ਕਰ ਕੇ ਵੇਖ ਤੇ ਵੇਖ ਤੂੰ ਕਿੱਥੇ ਗਲਤੀ ਕੀਤੀ ਤੇ ਉਹਨਾਂ ਗਲਤੀਆਂ ਨੂੰ ਸੁਧਾਰ। ਉਸ ਦਿਨ ਤੋਂ ਬਾਅਦ ਰਾਮੂ ਨੇ ਇੱਦਾਂ ਹੀ ਕੀਤਾ। ਜਿੱਥੇ ਰਾਮੂ ਮੈਥ ਜੋ ਮਸਾਂ ਕਿਤੇ ਪਾਸ ਹੁੰਦਾ ਸੀ, ਹੁਣ ਉਹ ਬਹੁਤ ਵਧੀਆ ਨੰਬਰ ਲੈ ਕੇ ਆਇਆ। ਅਸੀਂ ਸੁਣਿਆ ਕਿਵੇਂ ਰਾਮੂ ਨੇ ਆਪਣੇ ਆਪ ਨਾਲ ਤੁਲਨਾ ਕਰਕੇ ਆਪਣੇ ਆਪ ਨੂੰ ਸੁਧਾਰਿਆ। ਜੇਕਰ ਅਸੀਂ ਆਪਣੇ ਆਪ ਨਾਲ ਤੁਲਨਾ ਕਰਦੇ ਹਾਂ ਤਾਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਤੇ ਵੇਖਣ ਨੂੰ ਮਿਲਦਾ ਹੈ। ਉੱਥੇ ਹੀ ਜੇਕਰ ਅਸੀਂ ਆਪਣੀ ਤੁਲਨਾ ਹੋਰ ਕਿਸੇ ਨਾਲ ਕਰਦੇ ਹਾਂ ਤਾਂ ਸਾਨੂੰ ਸਿਰਫ ਨਿਰਾਸ਼ਾ ਤੇ ਦੁੱਖ ਹੀ ਮਿਲਦਾ ਹੈ। ਕਈ ਵਾਰ ਬੱਚੇ ਆਪਣੀ ਤੁਲਨਾ ਕਿਸੇ ਨਾਲ ਨਹੀਂ ਕਰਦੇ, ਪਰ ਉਹਨਾਂ ਦੇ ਮਾਪੇ ਕਰਦੇ ਹਨ। ਮਾਪਿਆਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਇਸ ਨਾਲ ਬੱਚੇ 'ਤੇ ਬਹੁਤ ਡੂੰਘਾ ਪ੍ਰਭਾਵ ਪੈਂਦਾ ਹੈ ਤੇ ਉਹ ਸੋਚਦੇ ਹਨ ਕਿ ਆਪਾਂ ਕੀ ਇਸ ਲਾਇਕ ਨਹੀਂ ਹਾਂ, ਕਿ ਉਹ ਸਾਡੇ ਤੋਂ ਇੰਨਾ ਹੁਸ਼ਿਆਰ ਹੈ ਤੇ ਆਪਾਂ ਇੰਨੇ ਨੀਵੇਂ ਆ, ਆਪਾਂ ਕਿਉਂ ਨਹੀਂ ਹਾਂ ਇੱਦਾਂ ਦੇ ਉਹਨਾਂ ਵਰਗੇ। ਤੇ ਇਸ ਨਾਲ ਬੱਚਿਆਂ 'ਤੇ ਬਹੁਤ ਡੂੰਘਾ ਪ੍ਰਭਾਵ ਪੈਂਦਾ ਹੈ। ਕਈ ਵਾਰ ਤਾਂ ਤੁਲਨਾ ਕਰਕੇ ਬੱਚੇ ਡਿਪਰੈਸ਼ਨ ਵਿੱਚ ਵੀ ਚੱਲ ਜਾਂਦੇ ਹਨ। ਆਪਾਂ ਇਹ ਨਹੀਂ ਕਹਿ ਸਕਦੇ ਕਿ ਤੁਲਨਾ ਇੱਕ ਨਕਾਰਾਤਮਕ ਚੀਜ਼ ਹੈ। ਕਈ ਕੇਸਾਂ ਵਿੱਚ ਤਾਂ ਇਹ ਬਹੁਤ ਚੰਗੀ ਚੀਜ਼ ਮੰਨੀ ਜਾਂਦੀ ਹੈ। ਜਿਵੇਂ ਜੇਕਰ ਤੁਸੀਂ ਹੋਰ ਕਿਸੇ ਵਿਅਕਤੀ ਦੀ ਮਿਹਨਤ, ਆਦਤ ਜਾਂ ਸਫਲਤਾ ਵੇਖ ਕੇ ਪ੍ਰੇਰਿਤ ਹੁੰਦੇ ਹੋ, ਜਿਵੇਂ ਮੈਂ ਇੰਝ ਹੀ ਕਰਾਂਗੀ ਜਾਂ ਕਰਾਂਗਾ। ਇਹ ਇੱਕ ਸਕਾਰਾਤਮਕ ਤੁਲਨਾ ਹੁੰਦੀ ਹੈ। ਅੰਤ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਲਨਾ ਇੱਕ ਇਹੋ ਜਿਹੀ ਚੀਜ਼ ਹੈ ਜੋ ਤੁਹਾਨੂੰ ਵਧੀਆ ਵੀ ਬਣਾਏਗੀ ਤਾਂ ਤੁਹਾਨੂੰ ਮਾੜਾ ਵੀ ਬਣਾ ਸਕਦੀ ਹੈ, ਜੋ ਤੁਹਾਨੂੰ ਡਿਪਰੈਸ਼ਨ ਵਿੱਚ ਵੀ ਘੱਲ ਸਕਦੀ ਹੈ। ਧੰਨਵਾਦ। ਜੇ ਅਗਰ ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬ ਦਿਓ।